ਫਗਵਾੜਾ ਰੇਲਵੇ ਸਟੇਸ਼ਨ ਤੇ ਪਲੇਟਫਾਰਮ ਨੰਬਰ 1 ਤੇ ਖੁੱਲੇ ਕੇ.ਡੀ. ਫੂਡ ਸਟਾਲ ਦਾ ਉਦਘਾਟਨ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਪ੍ਰਧਾਨ ਰਮਨ ਨਹਿਰਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਧੀਆ ਫਗਵਾੜੇ ਦੇ ਵਿੱਚ ਇੱਕ ਕੰਮ ਸ਼ੁਰੂ ਹੋਇਆ ਜੀ, ਜਿੱਦਾਂ ਪਲੇਟਫਾਰਮ ਦੇ ਉੱਤੇ ਕੋਈ ਖਾਣ ਪੀਣ ਦਾ ਚੱਕਰ ਨੀਗਾ, ਸਟਾਲ ਨਹੀਂ ਸੀਗਾ। ਅੱਜ ਕੇ.ਡੀ. ਫੂਡ ਵੱਲੋਂ ਇੱਥੇ ਇੱਕ ਸਟਾਲ ਲਗਾਇਆ ਗਿਆ, ਜਿਹੜਾ ਕਿ ਇਹਨਾਂ ਨੂੰ ਗੌਰਮੈਂਟ ਨੇ ਅਪਰੂਵ ਕੀਤਾ ਆ। ਸੋ ਸਾਰੇ ਫਗਵਾੜਾ ਵਾਸੀਆਂ ਨੂੰ ਜਿਹੜਾ ਇਹ ਸਹੂਲਤ ਹੋ ਗਈ ਆ। ਹਲੇ ਸਟੇਸ਼ਨ ਬਣਦਾ ਪਿਆ, ਜਦੋਂ ਸਟੇਸ਼ਨ ਪੂਰਾ ਹੋ ਜਾਊਗਾ ਤੇ ਸ਼ਾਇਦ ਇਹ ਜਿਹੜੀਆਂ ਦੁਕਾਨਾਂ ਸਾਹਮਣੇ ਆ, ਇਹ ਟੁੱਟ ਕੇ ਨਵੀਆਂ ਬਣੂਗੀਆਂ, ਸ਼ਾਇਦ ਹੋ ਸਕਦਾ ਦੁਕਾਨਾਂ ਵੀ ਮਿਲ ਜਾਣ। ਸੋ ਮੈਂ ਆਪਣਾ ਕਨ੍ਹਈਆ ਜੀ ਨੂੰ, ਤਿਵਾੜੀ ਜੀ ਨੂੰ ਇਸ ਗੱਲ ਜਿਹੜਾ ਇਹਨਾਂ ਨੇ ਸਟਾਲ ਇੱਥੇ ਲਗਾਇਆ ਉਹਦੇ ਬਾਰੇ ਉਹ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹਦਾ ਜਿਹੜਾ ਖਾਣ ਪੀਣ ਦਾ ਸਮਾਨ ਇਹਨੇ ਲਾਇਆ ਹੈ, ਵਧੇ ਫੁੱਲੇ, ਇਹਦੀ ਕਮਾਈ ਹੋਵੇ ਔਰ ਲੋਕਾਂ ਨੂੰ ਵਧੀਆ ਸਮਾਨ ਪ੍ਰੋਵਾਈਡ ਕਰੇ ਔਰ ਵਧੀਆ ਇਹ ਜਿਹੜਾ ਆਪਣਾ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।